ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ tasty mango barfi. Mango barfi ਬਣਾਉਣ ਵਾਸਤੇ ਆਪਾਂ ਲਿਆ ਇੱਕ ਅੰਬ, ਠੀਕ ਆ ਜੀ, ਤੇ ਇੱਕ ਲਿਆ ਆਪਾਂ ਬਿਲਕੁਲ ਕੱਚਾ ਨਾਰੀਅਲ, ਫਰੈਸ਼ ਨਾਰੀਅਲ। ਬਹੁਤ ਵਧੀਆ ਇਹਦੀ ਬਰਫੀ ਬਣਾ ਕੇ ਆਪਾਂ ਤਿਆਰ ਕਰਾਂਗੇ। ਲਓ ਜੀ, ਸਭ ਤੋਂ ਪਹਿਲਾਂ ਆਪਾਂ ਇਹਨਾਂ ਸਾਰੇ ਸਮਾਨ ਨੂੰ ਕੱਟ ਲਿਆ ਸੀ। ਅੰਬ ਨੂੰ ਵੀ ਆਪਾਂ ਚੰਗੀ ਤਰ੍ਹਾਂ ਕੱਟ ਲਿਆ ਹੈ ਤੇ ਇੱਧਰ ਨਾਰੀਅਲ ਦੇ ਵੀ ਆਪਾਂ ਛਿਲਕਿਆਂ ਨੂੰ ਉਤਾਰਤਾ ਸੀ ਤੇ ਨਾਲ ਹੀ ਪਾਵਾਂਗੇ 5-6 ਚਮਚੇ ਸੁੱਕੇ ਦੁੱਧ ਦੇ ਤੇ ਨਾਲ ਪਾਵਾਂਗੇ ਥੋੜ੍ਹਾ ਜਿਹਾ ਦੁੱਧ ਤੇ ਡਰਾਈ ਫਰੂਟ ਤੇ ਨਾਲ ਪਾਵਾਂਗੇ ਆਪਾਂ ਇਹਦੇ ਵਿੱਚ ਕੇਸਰ। ਚਲੋ ਜੀ, ਬਣਾਉਣ ਦੀ ਕਰਦੇ ਹਾਂ ਤਿਆਰੀ। ਸਭ ਤੋਂ ਪਹਿਲਾਂ ਆਪਾਂ ਮਿਕਸਰ ਦੇ ਗ੍ਰਾਈਂਡਰ ਦੇ ਵਿੱਚ ਨਾਰੀਅਲ ਨੂੰ ਚੰਗੀ ਤਰ੍ਹਾਂ ਪੀਸਾਂਗੇ ਤੇ ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਦੁੱਧ, ਠੀਕ ਆ ਜੀ, ਤਾਂ ਕਿ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਇਹਦਾ ਗੇੜਾ ਆ ਜਾਵੇ। ਤੇ ਬਹੁਤ ਹੀ ਵਧੀਆ ਆਪਾਂ ਨਾਰੀਅਲ ਨੂੰ ਪੀਸ ਕੇ ਇਸ ਤੇ ਨਵੇਂ ਤਰੀਕੇ ਦੇ ਨਾਲ ਆਪਾਂ ਬਰਫੀ ਬਣਾ ਕੇ ਤਿਆਰ ਕਰਾਂਗੇ, ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਤੇ ਖਾਣ 'ਚ ਵੀ ਬਹੁਤ ਜ਼ਿਆਦਾ tasty. ਲਓ ਜੀ, ਨਾਰੀਅਲ ਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਿਆ, ਇਹ ਦੇਖ ਸਕਦੇ ਹੋ ਤੁਸੀਂ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਕੱਢ ਲਾਂਗੇ ਤੇ ਉਸ ਦੇ ਵਿੱਚ ਹੀ ਆਪਾਂ ਮਿਕਸੀ ਦੇ ਗ੍ਰਾਈਂਡਰ ਦੇ ਵਿੱਚ ਪਾਵਾਂਗੇ ਹੁਣ ਅੰਬ ਨੂੰ। ਅੰਬ ਨੂੰ ਆਪਾਂ ਚੰਗੀ ਤਰ੍ਹਾਂ ਇਹਦੀ ਪਿਊਰੀ ਬਣਾ ਕੇ ਤਿਆਰ ਕਰਾਂਗੇ। ਇਸ ਤਰੀਕੇ ਨਾਲ ਸੌਖਾ ਵੀ ਬਹੁਤ ਹੈ ਤੇ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਰਫੀ ਵੀ ਬਹੁਤ ਜ਼ਿਆਦਾ tasty ਬਣਦੀ ਹੈ। ਦੋਨਾਂ ਚੀਜ਼ਾਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਸੀ ਤੇ ਹੁਣ ਆਪਾਂ ਰੱਖਾਂਗੇ ਗੈਸ ਤੇ ਕੜਾਹੀ। ਕੜਾਹੀ ਦੇ ਵਿੱਚ ਪਾਵਾਂਗੇ ਆਪਾਂ ਸਭ ਤੋਂ ਪਹਿਲਾਂ ਨਾਰੀਅਲ, ਠੀਕ ਹੈ ਜੀ। ਤੇ ਨਾਰੀਅਲ ਪਾਉਣ ਤੋਂ ਬਾਅਦ ਆਪਾਂ ਗੈਸ ਨੂੰ ਚਾਲੂ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਗੈਸ ਨੂੰ ਨਹੀਂ ਚਲਾਉਣਾ ਹੈਗਾ, ਨਹੀਂ ਤਾਂ ਆਪਣਾ ਨਾਰੀਅਲ ਨੀਚੇ ਲੱਗ ਜੂਗਾ, ਠੀਕ ਹੈ ਜੀ। ਤੇ ਗੈਸ ਨੂੰ ਚਲਾ ਕੇ ਆਪਾਂ ਬਿਲਕੁਲ ਲੋ ਗੈਸ ਤੇ ਨਾਰੀਅਲ ਨੂੰ ਚੰਗੀ ਤਰ੍ਹਾਂ ਡਰਾਈ ਕਰਨਾ ਹੈ ਇਸ ਤਰੀਕੇ ਦੇ ਨਾਲ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਦੁੱਧ ਪਾਇਆ ਸੀ, ਉਹਨੂੰ ਚੰਗੀ ਤਰ੍ਹਾਂ ਆਪਾਂ ਸੁਕਾ ਦੇਣਾ ਹੈਗਾ। ਲਓ ਜੀ, ਬਹੁਤ ਹੀ ਵਧੀਆ ਤੇ ਕੱਚੇਪਨ ਦਾ ਟੇਸਟ ਤੇ ਬਹੁਤ ਹੀ ਵਧੀਆ ਆਉਂਦਾ ਹੈਗਾ ਨਾਰੀਅਲ ਦਾ, ਜਦੋਂ ਆਪਾਂ ਇਹ ਮੈਂਗੋ ਦੀ ਬਰਫੀ ਨੂੰ ਬਣਾ ਕੇ ਤਿਆਰ ਕਰਦੇ ਹਾਂ। ਇਹਦੇ ਵਿੱਚ ਤੁਸੀਂ ਨਾਰੀਅਲ ਨੂੰ ਜ਼ਰੂਰ ਐਡ ਕਰਿਓ। ਬਾਕੀ ਡਰਾਈ ਫਰੂਟ ਤੁਸੀਂ ਆਪਣੇ ਮਨਪਸੰਦ ਇਸਤੇਮਾਲ ਕਰ ਸਕਦੇ ਹੋ। ਲਓ ਜੀ, ਮੀਡੀਅਮ ਗੈਸ ਤੇ ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ। ਤੁਸੀਂ ਦੇਖ ਸਕਦੇ ਹੋ, ਜ਼ਰੂਰਤ ਤੋਂ ਜ਼ਿਆਦਾ ਇਹ ਥੋੜ੍ਹਾ ਜਿਹਾ ਡਰਾਈ ਹੋ ਚੁੱਕਿਆ ਹੈ ਤੇ ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਡਰਾਈ ਕਰਾਂਗੇ, ਠੀਕ ਹੈ ਜੀ। ਲਓ ਜੀ, ਲਗਾਤਾਰ ਆਪਾਂ ਇਸ ਤਰ੍ਹਾਂ ਕੜਛੀ ਮਾਰਦੇ ਰਵਾਂਗੇ ਤੇ ਇਹਨੂੰ ਡਰਾਈ ਕਰਦੇ ਰਵਾਂਗੇ, ਕਿਉਂਕਿ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ, ਕਿਉਂਕਿ ਬਿਲਕੁਲ ਸੁੱਕਾ ਹੋਣਾ ਚਾਹੀਦਾ, ਠੀਕ ਹੈ ਜੀ। ਲਓ ਜੀ, ਨਾਰੀਅਲ ਆਪਣਾ ਬਹੁਤ ਵਧੀਆ ਜ਼ਿਆਦਾ ਡਰਾਈ ਹੋ ਚੁੱਕਿਆ ਤੇ 1-2 ਮਿੰਟ ਆਪਾਂ ਇਹਨੂੰ ਹੋਰ ਕਰਾਂਗੇ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਗੈਸ ਨੂੰ ਆਪਾਂ ਬਿਲਕੁਲ ਲੋ ਹੀ ਰੱਖਣਾ, ਠੀਕ ਹੈ ਜੀ। ਲਓ ਜੀ, ਨਾਰੀਅਲ ਆਪਣਾ ਬਿਲਕੁਲ ਡਰਾਈ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਮੈਂਗੋ, ਜਿਹਦੀ ਆਪਾਂ ਪਿਊਰੀ ਬਣਾ ਕੇ ਰੱਖੀ ਸੀਗੀ। ਤੇ ਗੈਸ ਆਪਣਾ ਬਿਲਕੁਲ ਲੋ ਹੋਣਾ ਚਾਹੀਦਾ। ਆਪਾਂ ਤੁਹਾਨੂੰ ਬਾਰ-ਬਾਰ ਇਸ ਕਰਕੇ ਕਹਿੰਦੇ, ਕਿਉਂਕਿ ਕਈ ਵਾਰੀ ਜਦੋਂ ਆਪਾਂ ਇਹ ਮਠਿਆਈ ਬਣਾਉਂਦੇ ਹਾਂ, ਉਹ ਨਹੀਂ ਤਾਂ ਆਪਣੇ ਕੜਾਹੀ ਤੇ ਤਲੇ ਨਾਲ ਲੱਗ ਜੂਗੀ ਤੇ ਉਹਦਾ ਟੇਸਟ ਬਿਲਕੁਲ ਵੀ ਵਧੀਆ ਨਹੀਂ ਲੱਗਣਾ ਹੈਗਾ। ਤੇ ਨਾਲ ਹੀ ਪਾ ਦਾਂਗੇ ਹੁਣ ਆਪਾਂ ਇਹਦੇ ਵਿੱਚ ਇਲਾਇਚੀ, ਠੀਕ ਹੈ ਜੀ। ਇਲਾਇਚੀ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ ਸੀ ਤੇ ਜਿਹੜਾ ਆਪਾਂ 5-6 ਚਮਚੇ ਮਿਲਕ ਪਾਊਡਰ ਦੇ ਲਏ ਸੀ, ਉਹਨੂੰ ਵੀ ਆਪਾਂ ਨਾਲ ਹੀ ਐਡ ਕਰ ਦਾਂਗੇ। ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ, ਠੀਕ ਹੈ ਜੀ। ਹਲਕੇ ਜਿਹੇ ਹੱਥਾਂ ਨਾਲ ਲੋ ਗੈਸ ਤੇ ਆਪਾਂ ਸਾਰਿਆਂ ਨੂੰ ਬਣਾ ਕੇ ਹੁਣ ਤਿਆਰ ਕਰਾਂਗੇ।
ਲਓ ਜੀ, ਇਹਦੇ ਵਿੱਚ ਕੋਈ ਵੀ ਆਪਾਂ ਐਕਸਟਰਾ ਚੀਨੀ ਨਹੀਂ ਪਾਉਣੀ ਹੈਗੀ, ਕਿਉਂਕਿ ਜਿਹੜਾ ਆਪਾਂ ਇਹਦੇ ਵਿੱਚ ਮੈਂਗੋ ਪਾਇਆ, ਉਹ ਬਹੁਤ ਜ਼ਿਆਦਾ ਮਿੱਠਾ ਪਾਇਆ, ਠੀਕ ਹੈ ਜੀ। ਲਓ ਜੀ, ਤੇ ਜਿਹੜਾ ਆਪਾਂ ਇਹਦੇ ਵਿੱਚ ਮਿਲਕ ਪਾਊਡਰ ਪਾਇਆ, ਉਹਦੇ 'ਚ ਵੀ ਬਹੁਤ ਜ਼ਿਆਦਾ ਮਿਠਾਸ ਹੁੰਦੀ ਹੈ। ਇਸ ਕਰਕੇ ਆਪਾਂ ਇਹਦੇ ਵਿੱਚ ਕੋਈ ਵੀ ਐਕਸਟਰਾ ਖੰਡ ਨਹੀਂ ਐਡ ਕਰਨੀ, ਠੀਕ ਹੈ ਜੀ। ਹੁਣ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਸ਼ਰਣ ਨੂੰ ਚੰਗੀ ਤਰ੍ਹਾਂ ਹਿਲਾ ਕੇ ਤੇ ਲੋ ਗੈਸ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਲਗਾਤਾਰ ਹਿਲਾਉਂਦੇ ਹਿਲਾਉਂਦੇ ਹਲਕਾ ਡਰਾਈ ਕਰਾਂਗੇ, ਠੀਕ ਹੈ। ਜ਼ਰੂਰਤ ਤੋਂ ਜ਼ਿਆਦਾ ਆਪਾਂ ਇਹਨੂੰ ਨਹੀਂ ਕਰਨਾ ਹੈਗਾ, ਜਿੰਨਾ ਕੁ ਆਪਾਂ ਨੂੰ ਇਹ ਮਟੀਰੀਅਲ ਚਾਹੀਦਾ, ਉਨਾ ਕੁ ਆਪਾਂ ਇਹਨੂੰ ਸੈੱਟ ਕਰਨਾ, ਠੀਕ ਹੈ ਜੀ। ਲਓ ਜੀ, ਲਗਾਤਾਰ ਆਪਾਂ ਇਹਨੂੰ ਹਿਲਾਉਂਦੇ ਰਹਾਂਗੇ, ਜਿੰਨਾ ਚਿਰ ਇਹ ਚਮਚ ਦੇ ਨਾਲ ਲੱਗਣੋਂ ਨਹੀਂ ਹਟਦਾ, ਉਨਾ ਚਿਰ ਆਪਾਂ ਇਹਨੂੰ ਲਗਾਤਾਰ ਪਕਾਉਣਾ ਬਿਲਕੁਲ ਲੋ ਗੈਸ ਤੇ। ਜੇ ਇਹਨੂੰ ਤੁਸੀਂ ਥੋੜ੍ਹਾ ਜਿਹਾ ਵੀ ਗੈਸ ਨੂੰ ਤੇਜ਼ ਕਰੋਗੇ ਤਾਂ ਬਿਲਕੁਲ ਇਹ 'ਚ ਸਮੈਲ ਆਉਣ ਲੱਗ ਜਾਣੀ, ਕਿਉਂਕਿ ਅੰਬ ਨੂੰ ਹਮੇਸ਼ਾ ਹੀ ਜਦੋਂ ਵੀ ਆਪਾਂ ਮੈਂਗੋ ਬਰਫੀ ਬਣਾਉਂਦੇ ਹਾਂ, ਲੋ ਗੈਸ ਤੇ ਬਣਾ ਕੇ ਸਾਰੇ ਮਿਸ਼ਰਣ ਨੂੰ ਤਿਆਰ ਕਰਾਂਗੇ। ਲਓ ਜੀ, ਇਹਨੂੰ ਆਪਾਂ ਲਗਾਤਾਰ ਹਿਲਾਤਾ, ਦੇਖੋ ਕਿੰਨਾ ਜ਼ਿਆਦਾ ਸੁੱਕ ਚੁੱਕਿਆ ਹੈ। ਲਓ ਜੀ, ਤੇ ਆਪਾਂ ਇਹਨੂੰ ਥੋੜ੍ਹਾ ਚਿਰ ਹੋਰ ਪਕਾਵਾਂਗੇ, ਜਿੰਨਾ ਚਿਰ ਇਹ ਬਿਲਕੁਲ ਚੰਗੀ ਤਰ੍ਹਾਂ ਨਹੀਂ ਹੁੰਦਾ ਹੈਗਾ ਗਾ। ਇਹਦੇ ਵਿੱਚ ਕੁਝ ਨਹੀਂ ਪਾਇਆ ਆਪਾਂ, ਨਾ ਇਹਦੇ ਵਿੱਚ ਕੋਈ ਦੇਸੀ ਘਿਓ ਪਾਇਆ, ਨਾ ਇਹਦੇ ਵਿੱਚ ਕੋਈ ਖੰਡ ਪਾਈ ਹੈ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਇਹ ਬਰਫੀ ਬਣਾ ਕੇ ਤਿਆਰ ਕਰਾਂਗੇ। ਲਓ ਜੀ, ਬਹੁਤ ਵਧੀਆ ਆਪਣਾ ਸਾਰਾ ਮਿਸ਼ਰਣ ਬਣ ਕੇ ਸਹੀ ਤਰੀਕੇ ਨਾਲ ਤਿਆਰ ਹੋ ਚੁੱਕਾ। ਦੇਖੋ, ਚਮਚ ਨਾਲ ਬਿਲਕੁਲ ਨਹੀਂ ਲੱਗ ਰਿਹਾ ਹੈਗਾ। ਇਹੀ ਇਹਦੀ ਨਿਸ਼ਾਨੀ ਕਿ ਪੱਕ ਚੁੱਕਿਆ ਹੈ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ 1 ਮਿੰਟ ਲਈ ਚੰਗੀ ਤਰ੍ਹਾਂ ਹਿਲਾ ਕੇ ਤੇ ਗੈਸ ਨੂੰ ਕਰ ਦਾਂਗੇ ਬੰਦ। ਤੇ ਇੱਧਰ ਆਪਾਂ ਇੱਕ ਪਲੇਟ ਦੇ ਉੱਤੇ ਲਾਵਾਂਗੇ ਥੋੜ੍ਹਾ ਜਿਹਾ ਹਲਕਾ ਜਿਹਾ ਦੇਸੀ ਘਿਓ। ਇਹ ਵੀ ਆਪਾਂ ਜ਼ਿਆਦਾ ਨਹੀਂ ਲਗਾਉਣਾ, ਠੀਕ ਹੈ ਜੀ, ਥੋੜ੍ਹਾ ਜਿਹਾ ਲਗਾਵਾਂਗੇ ਤਾਂ ਕਿ ਆਪਾਂ ਜਦੋਂ ਬਰਫੀ ਨੂੰ ਕੱਢਾਂਗੇ ਬਿਲਕੁਲ ਵੀ ਨਾਲ ਨਾ ਚਿਪਕੇ। ਲਓ ਜੀ, ਸਾਰੇ ਮਿਸ਼ਰਣ ਨੂੰ ਇਸ ਤਰ੍ਹਾਂ ਦਬਾ ਦਬਾ ਕੇ ਆਪਾਂ ਪਲੇਟ ਦੇ ਵਿੱਚ ਚੰਗੀ ਤਰ੍ਹਾਂ ਸੈੱਟ ਕਰਾਂਗੇ ਤਾਂ ਕਿ ਬਹੁਤ ਵਧੀਆ ਆਪਣੀ ਬਰਫੀ ਬਣ ਕੇ ਤਿਆਰ ਹੋ ਜਾਵੇ। ਲਓ ਜੀ, ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਸਲ ਮਸਲ ਕੇ ਚਮਚੇ ਨਾਲ ਦਬਾ ਦਬਾ ਕੇ ਸੈੱਟ ਕਰ ਦਾਂਗੇ ਇਸ ਤਰੀਕੇ ਦੇ ਨਾਲ। ਤੇ ਹੁਣ ਜਿਹੜਾ ਵੀ ਤੁਹਾਡਾ ਮਨਪਸੰਦ ਦੀ ਕੋਈ ਵੀ ਤੁਹਾਡਾ ਡਰਾਈ ਫਰੂਟ ਹੈ, ਤੁਸੀਂ ਉਹ ਵੀ ਇਹਦੇ ਉੱਤੇ ਲਗਾ ਸਕਦੇ ਹੋ। ਆਪਾਂ ਹੁਣ ਇਹਦੇ ਉੱਪਰ ਪਾਵਾਂਗੇ ਪਿਸਤਾ, ਠੀਕ ਹੈ ਜੀ। ਪਿਸਤੇ ਨੂੰ ਆਪਾਂ ਜਮਾਂ ਚੰਗੀ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਸੀ। ਚਾਹੇ ਜੇ ਤੁਸੀਂ ਚਾਹੋ ਤਾਂ ਬਦਾਮ, ਕਾਜੂ, ਕਿਸ਼ਮਿਸ਼, ਜੋ ਵੀ ਤੁਹਾਨੂੰ ਵਧੀਆ ਲੱਗਦਾ, ਤੁਸੀਂ ਉਹੀ ਇਹਦੇ ਉੱਤੇ ਲਗਾ ਕੇ ਖਾ ਸਕਦੇ ਹੋ, ਕਿਉਂਕਿ ਟੇਸਟ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਲਓ ਜੀ, ਸਾਰੇ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਲਗਾ ਦਾਂਗੇ ਨਾਲ ਤੇ ਦੇਖਣ ਨੂੰ ਬਹੁਤ ਵਧੀਆ ਲੱਗੂਗੀ ਤੇ ਖਾਣ 'ਚ ਵੀ ਬਹੁਤ ਜ਼ਿਆਦਾ tasty ਤੇ ਬਿਲਕੁਲ ਨਰਮ। ਇਹ ਬਿਲਕੁਲ ਵੀ ਨਹੀਂ ਐਂ ਹੈਗੀ ਵੀ ਸਖਤ ਬਣੂਗੀ। ਥੋੜ੍ਹਾ ਜਿਹਾ ਲਾ ਦਾਂਗੇ ਆਪਾਂ ਕੇਸਰ। ਜੇ ਤੁਹਾਨੂੰ ਵਧੀਆ ਲੱਗਦਾ ਕੇਸਰ ਖਾਣਾ ਤਾਂ ਤੁਸੀਂ ਜ਼ਰੂਰ ਲਗਾਇਓ, ਜੇ ਤੁਹਾਨੂੰ ਨਹੀਂ ਵਧੀਆ ਲੱਗਦਾ ਤਾਂ ਤੁਸੀਂ ਨਾ ਪਾਇਓ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਨੂੰ 1 ਘੰਟਾ ਰੱਖਾਂਗੇ ਫਰਿੱਜ ਵਿੱਚ। ਜੇ ਤੁਸੀਂ ਬਾਹਰ ਰੱਖਣਾ ਚਾਹੁੰਦੇ ਹੋ ਤਾਂ 2 ਘੰਟੇ ਵੀ ਰੱਖ ਸਕਦੇ ਹੋ। ਲਓ ਜੀ, ਲਓ ਜੀ, 2 ਘੰਟੇ ਆਪਾਂ ਇਹਨੂੰ ਫਰਿੱਜ 'ਚ ਰੱਖਤਾ ਸੀ ਤੇ ਆਪਾਂ ਇਹ ਤੁਹਾਨੂੰ ਪੀਸ ਕੱਟ ਕੇ ਦਿਖਾਤੇ ਨੇ, ਠੀਕ ਹੈ ਜੀ। ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ ਮੈਂਗੋ ਬਰਫੀ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਜ਼ਰੂਰ ਬਣਾਓ, ਬਿਲਕੁਲ ਸੌਖੇ ਤਰੀਕੇ ਨਾਲ। ਪੀਸ ਤੁਸੀਂ ਆਪਣੇ ਹਿਸਾਬ ਨਾਲ ਵੱਡੇ ਛੋਟੇ ਕੱਟ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਆਪਾਂ ਤੁਹਾਨੂੰ ਚੱਕ ਕੇ ਦਿਖਾਉਂਦੇ ਹਾਂ। ਬਹੁਤ ਵਧੀਆ ਬਰਫੀ ਬਣ ਕੇ ਤਿਆਰ ਹੋਈ ਹੈ, ਬਹੁਤ ਹੀ ਜ਼ਿਆਦਾ ਨਰਮ ਹੈ, ਬਿਲਕੁਲ ਵੀ ਸਖਤ ਨਹੀਂ ਹੈਗੀ। ਤੇ ਤੁਸੀਂ ਇਹਨੂੰ 2-4 ਦਿਨ ਚੰਗੀ ਤਰ੍ਹਾਂ ਇੰਜੋਏ ਕਰ ਸਕਦੇ ਹੋ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਹੈਗੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤਾਂ ਕਿ ਤੁਹਾਡੇ ਲਈ ਨਵੀਆਂ ਨਵੀਆਂ ਵੀਡੀਓ ਲੈ ਕੇ ਅਸੀਂ ਹਾਜ਼ਰ ਹੋਈਏ, ਠੀਕ ਹੈ ਜੀ। ਓਕੇ ਜੀ, thank you, bye.